ਸੋ ਅੱਜ ਆਪਾਂ ਗੱਲ ਕਰਾਂਗੇ Bata ਕੰਪਨੀ ਬਾਰੇ। ਕਿੱਦਾਂ ਆਪਾਂ ਨੂੰ ਲੱਗਦਾ ਕਿ ਜਿਹੜੀ Bata ਕੰਪਨੀ ਜੁੱਤੀਆਂ ਬਣਾਉਂਦੀ ਹੈ, INDIA ਦੀ ਕੰਪਨੀ ਲੱਗਦੀ ਹੈ, ਪਰ ਅਸਲ ਵਿੱਚ ਇਹ ਯੂਰਪ ਦੀ ਕੰਟਰੀ ਹੈ। ਕਿੱਦਾਂ 320 $ ਤੋਂ ਸ਼ੁਰੂ ਹੋ ਕੇ ਇਹ ਕੰਪਨੀ ਨੇ ਮਿਲੀਅਨ ਬਿਲੀਅਨ ਦਾ ਜਿਹੜਾ ਕਾਰੋਬਾਰ ਆ ਖੜਾ ਕਰ ਦਿੱਤਾ। ਸੋ ਗੱਲ ਆ 1894 ਦੇ ਵਿੱਚ ਯੂਰਪ ਦੀ ਇੱਕ ਕੰਟਰੀ ਚੈੱਕ ਰਿਪਬਲਿਕ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਸ਼ਹਿਰ ਦੇ ਵਿੱਚ, ਜਿਹੜਾ ਕਿ ਬੂਟ ਬਣਾਉਣ ਦਾ ਕੰਮ ਛੋਟੇ ਲੈਵਲ ਤੇ ਕਰਦਾ ਹੁੰਦਾ। ਥੋਮਸ Bata ਨਾਂ ਦਾ ਜਿਹੜਾ ਬੰਦਾ ਹੁੰਦਾ, ਇੱਕ ਦਿਨ ਆਪਣੀ ਮਾਂ ਤੋਂ 320 $ ਲੈ ਕੇ ਜਿਹੜੀ ਆਪਣੀ ਕੰਪਨੀ ਨੂੰ ਰਜਿਸਟਰ ਕਰਦਾ Bata ਦੇ ਨਾਂ ਤੇ। ਸ਼ੁਰੂਆਤੀ ਦਿਨਾਂ ਵਿੱਚ ਇਹ ਕੰਪਨੀ ਵਧੀਆ ਚੱਲਦੀ ਹੈ। ਇਸ ਤੋਂ ਬਾਅਦ ਇਹ ਬੰਦਾ ਜਿਹੜਾ ਪ੍ਰੋਡਕਸ਼ਨ ਬਣਾਉਣ ਲਈ ਕਰਜ਼ਾ ਚੱਕਦਾ। ਕਰਜ਼ਾ ਲੈਣ ਤੋਂ ਬਾਅਦ ਇਹ ਜਿਹੜੀ ਹੌਲੀ ਹੌਲੀ ਕੰਪਨੀ ਹੁੰਦੀ ਹੈ, ਫੇਲ ਹੋ ਜਾਂਦੀ ਆ। ਇਸ ਤੋਂ ਬਾਅਦ ਜਿਹੜਾ ਥੋਮਸ Bata ਹੁੰਦਾ, ਆਪਣੇ ਪਰਿਵਾਰ ਨੂੰ ਅਤੇ ਆਪਣੇ ਭਾਈਆਂ ਨੂੰ ਲੈ ਕੇ ਇੰਗਲੈਂਡ ਦੇ ਵਿੱਚ ਮੂਵ ਹੋ ਜਾਂਦਾ। ਇੰਗਲੈਂਡ ਦੇ ਵਿੱਚ ਮੂਵ ਹੋਣ ਤੋਂ ਬਾਅਦ ਇਹ ਜਿਹੜਾ ਬੂਟ ਬਣਾਉਣ ਵਾਲੀ ਕੰਪਨੀ ਦੇ ਵਿੱਚ ਹੀ ਕੰਮ ਕਰਦਾ। ਉੱਥੇ ਇਹ ਬੂਟ ਬਣਾਉਣ ਦੀ ਨਵੀਆਂ-ਨਵੀਆਂ ਤਕਨੀਕਾਂ ਸਿੱਖਦਾ। ਤਕਨੀਕਾਂ ਸਿੱਖਣ ਦੇ ਨਾਲ-ਨਾਲ ਉਹਦੀ ਮਾਰਕੀਟਿੰਗ ਕਰਨ ਦੀ ਜਿਹੜੀ ਸਕਿੱਲ ਵੀ ਸਿੱਖ ਲੈਂਦਾ। ਪੈਸੇ ਜੋੜਨ ਤੋਂ ਬਾਅਦ ਇਹ ਦੁਬਾਰਾ ਆਪਣੀ ਹੀ ਕੰਟਰੀ ਦੇ ਵਿੱਚ ਆ ਜਾਂਦਾ ਅਤੇ ਦੁਬਾਰਾ ਆਪਣਾ ਜਿਹੜਾ ਬਿਜ਼ਨਸ ਹੁੰਦਾ ਦੋ ਕਮਰਿਆਂ ਤੋਂ ਸ਼ੁਰੂ ਕਰਦਾ। Bata ਦੀ ਜਿਹੜੀ ਪਹਿਲੀ ਬੂਟ ਬਣਾਉਣ ਵਾਲੀ ਕੰਪਨੀ ਚੈੱਕ ਰਿਪਬਲਿਕ ਦੇ ਵਿੱਚ ਲੱਗੀ, ਇਸ ਬੰਦੇ ਨੇ ਦੋ ਕਮਰਿਆਂ ਤੋਂ ਇਹ ਜਿਹੜਾ ਕੰਮ ਸ਼ੁਰੂ ਕੀਤਾ। ਹੌਲੀ-ਹੌਲੀ ਇਹ ਕੰਪਨੀ ਦੀ ਮੰਗ ਜਿਹੜੇ ਸੀਗੇ, ਬੂਟ ਬਣਾਉਣ ਦੀ ਮੰਗ ਆ ਜਿਹੜੀ ਚੈੱਕ ਰਿਪਬਲਿਕ ਤੇ ਯੂਰਪੀਅਨ ਕੰਟਰੀਆਂ ਦੇ ਵਿੱਚ ਵੱਧਦੀ ਗਈ। ਉਸ ਤੋਂ ਬਾਅਦ 1914 ਦੇ ਵਿੱਚ ਵਰਲਡ ਵਾਰ ਲੱਗ ਜਾਂਦੀ ਹੈ, ਪਰ ਉਸ ਸਮੇਂ ਵੀ ਇਹ ਕੰਪਨੀ ਸਰਵਾਈਵ ਕਰ ਜਾਂਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਬੂਟ ਬਣਾਉਣ ਦੀ ਤਕਨੀਕ ਹੁੰਦੀ ਹੈ ਜਾਂ ਜਿਹੜੀ ਲੇਬਰ ਕਾਸਟ ਹੁੰਦੀ ਹੈ ਘੱਟ ਹੁੰਦੀ ਹੈ। ਇਸ ਕਰਕੇ ਇਹਦੀ ਜਿਹੜੀ ਬੂਟਾਂ ਦੀ ਕੀਮਤ ਸੀਗੀ ਉਹ ਵੀ ਘੱਟ ਸੀਗੀ। ਇਸ ਤੋਂ ਬਾਅਦ 1920 ਦੇ ਵਿੱਚ ਇਹ ਕੰਪਨੀ INDIA ਦੇ ਵਿੱਚ ਪੈਰ ਪਸਾਰਦੀ ਹੈ। 1920 ਦੇ ਵਿੱਚ Bata ਥੋਮਸ ਦਾ ਛੋਟਾ ਮੁੰਡਾ ਥੋਮਸ ਜੂਨੀਅਰ INDIA ਦੇ ਵਿੱਚ ਕਲਕੱਤਾ ਦੇ ਵਿੱਚ ਕੱਚਾ ਮਾਲ ਖਰੀਦਣ ਲਈ ਆਉਂਦਾ, ਪਰ ਇਹ ਲੋਕ ਹੁੰਦੇ ਉਹ ਜ਼ਿਆਦਾਤਰ ਜਿਹੜੇ ਆ 70% ਲੋਕ ਬਿਨਾਂ ਚੱਪਲਾਂ ਤੋਂ ਫਿਰਦੇ ਹੁੰਦੇ ਆ। ਦੇਖਦਾ ਉਹ ਕਿ ਇੱਥੇ ਜਿਹੜਾ INDIA ਦੀ ਜਿਹੜੀ ਮਾਰਕੀਟ ਆ ਉਹ ਬਹੁਤ ਵੱਡੀ ਮਾਰਕੀਟ ਆ, ਇਸ ਲਈ ਉਹ ਇੱਥੇ ਫੈਕਟਰੀ ਲਾਉਣ ਦਾ ਮਨ ਬਣਾ ਲੈਂਦਾ। 1932 ਦੇ ਵਿੱਚ INDIA ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਬੂਟ ਬਣਾਉਣ ਵਾਲੀ ਫੈਕਟਰੀ ਲੱਗਦੀ ਆ, ਉਹ Bata ਦੀ ਹੀ ਲੱਗਦੀ ਆ। ਪੱਛਮੀ ਬੰਗਾਲ ਦੇ ਵਿੱਚ Bata ਦੀ ਪਹਿਲੀ ਜਿਹੜੀ ਆ ਫੈਕਟਰੀ ਸਥਾਪਿਤ ਕੀਤੀ ਜਾਂਦੀ ਹੈ। ਇਸ ਤੋਂ ਬਾਅਦ 1940 ਦੇ ਦਹਾਕੇ ਤੱਕ ਇਹ ਫੈਕਟਰੀ ਦੀ ਜਿਹੜੀ ਮੰਗ ਹੁੰਦੀ ਹੈ ਪੂਰੀ ਵੱਧ ਜਾਂਦੀ ਆ। ਇਸ ਤੋਂ ਇਲਾਵਾ ਦਿੱਲੀ, ਪਟਨਾ ਦੇ ਵਿੱਚ ਹੋਰ ਫੈਕਟਰੀਆਂ ਜਿਹੜੀਆਂ Bata ਦੀਆਂ ਲਾਈਆਂ ਜਾਂਦੀਆਂ। ਪੱਛਮੀ ਬੰਗਾਲ ਦੇ ਵਿੱਚ ਇਸ ਫੈਕਟਰੀ ਦੇ ਨਾਲ-ਨਾਲ ਹਸਪਤਾਲ, ਸਕੂਲ, ਕਾਲਜ, ਇੱਕ ਨਗਰ ਬਣ ਜਾਂਦਾ। ਇਸ ਤੋਂ ਬਾਅਦ ਇਸ ਨਗਰ ਦਾ ਨਾਮ Bata ਨਗਰ ਰੱਖ ਦਿੱਤਾ ਜਾਂਦਾ। ਸੋ ਇਹ ਕੰਪਨੀ ਦਾਅਵਾ ਕਰਦੀ ਹੈ ਕਿ 19ਵੀਂ ਸਦੀ ਦੇ ਵਿੱਚ ਜਿਹੜੇ ਲੋਕ ਸੀਗੇ, 70% ਲੋਕ ਸੀਗੇ, ਉਹ Bata ਦੀਆਂ ਬਣੀਆਂ ਹੋਈਆਂ ਚੱਪਲਾਂ, ਜੁੱਤੀਆਂ ਜਾਂ ਬੂਟ ਪਾਉਂਦੇ ਸੀਗੇ। 1936 ਦੇ ਵਿੱਚ Bata ਕੰਪਨੀ ਨੇ INDIA ਦੇ ਵਿੱਚ ਜਿਹੜੇ ਚਿੱਟੇ ਬੂਟ ਜਿਹੜੇ ਆਪਾਂ ਸਕੂਲਾਂ ਦੇ ਵਿੱਚ ਪਾਉਂਦੇ ਹੁੰਦੇ ਸੀਗੇ ਜਾਂ ਜਿਨ੍ਹਾਂ ਨੂੰ ਪੀਟੀ ਸ਼ੂ ਕਿਹਾ ਜਾਂਦਾ ਸੀ, ਉਹਨਾਂ ਦੀ ਜਿਹੜੀ ਮੈਨੂਫੈਕਚਰ ਆ ਉਹ INDIA ਦੇ ਵਿੱਚ ਹੀ ਸਭ ਤੋਂ ਪਹਿਲਾਂ ਡਿਜ਼ਾਈਨ ਕੀਤੇ ਗਏ ਸੀਗੇ। ਹਰ ਇੱਕ ਨੇ ਇਹ ਜਿਹੜੇ ਚਿੱਟੇ ਬੂਟ ਸਕੂਲ ਦੇ ਵਿੱਚ ਪਾਏ ਹੋਣੇ। ਇਸ ਤੋਂ ਬਾਅਦ ਇਹਨਾਂ ਬੂਟਾਂ ਨੂੰ ਯੂਰਪ ਦੇ ਵਿੱਚ ਵੀ ਵੇਚਿਆ ਗਿਆ ਅਤੇ ਪੂਰੀ ਵਧੀਆ ਇਹਨਾਂ ਨੇ ਪ੍ਰੋਫਿਟ ਕੀਤਾ। ਸੋ ਇਹ ਸੀਗਾ ਜੀ Bata ਕੰਪਨੀ ਦਾ ਇਤਿਹਾਸ, ਜਿਹੜੀ ਕਿ ਆਪਾਂ ਨੂੰ ਲੱਗਦੀ ਆ INDIA ਦੀ ਕੰਪਨੀ ਆ, ਪਰ ਅਸਲ ਵਿੱਚ ਇਹ ਯੂਰਪ ਦੀ ਕੰਪਨੀ ਸੀਗੀ। ਸੋ ਕਿੱਦਾਂ ਇੱਕ ਬੰਦੇ ਨੇ ਦੋ ਕਮਰਿਆਂ ਤੋਂ 320 $ ਤੋਂ ਸ਼ੁਰੂ ਕਰਕੇ ਕੰਮ ਅੱਜ ਮਿਲੀਅਨ ਬਿਲੀਅਨ ਦੇ ਵਿੱਚ ਵਪਾਰ ਜਿਹੜੀ Bata ਕੰਪਨੀ ਕਰ ਰਹੀ ਆ। ਸੋ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ ਤੇ ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।